ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਢਾਬਾ ਸਟਾਈਲ ਸੇਵ ਭਾਜੀ ਬਣਾ ਕੇ ਤਿਆਰ ਕਰਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ, ਦੋ ਟਮਾਟਰ ਲੈ ਲਏ ਆ ਮੈਂ, ਦਸ ਤੋਂ ਬਾਰਾਂ ਮਿਰਚਾਂ, ਤਿੰਨ ਪਿਆਜ਼ ਅਤੇ ਇੱਕ ਆਹ ਬਾਬਾ ਜੀ ਵਾਲਾ ਜਿਹੜਾ ਮੱਖਣ ਮਲਾਈ ਸੇਮ ਹੁੰਦੀ ਹੈ, ਉਹ ਲੈ ਲਈ ਹੈ। ਇਹ ਮੈਂ ਇਸ ਲਈ ਲਈ ਹੈ ਕਿਉਂਕਿ ਇਸ ਵਿੱਚ ਲੂਣ ਮਿਰਚ ਮਸਾਲੇ ਘੱਟ ਹੁੰਦੇ ਆ। ਠੀਕ ਹੈ ਜੀ, ਚਲੋ ਅੱਜ ਹੁਣ ਆਪਾਂ ਸਮਾਨ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਜਿਹੜੇ ਪਿਆਜ਼ ਸੀਗੇ, ਜਿਹੜੇ ਮੈਂ ਧੋ ਕੇ ਰੱਖੇ ਹੋਏ ਸੀਗੇ, ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਊਂਗੀ। ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਪਿਆਜ਼ਾਂ ਨੂੰ ਬਿਲਕੁਲ ਵੀ ਬਰੀਕ ਬਰੀਕ ਕੱਟ ਰਹੀ ਹਾਂ। ਵੀਡੀਓ ਅਗਰ ਚੰਗੀ ਲੱਗਦੀ ਹੋਵੇ ਤਾਂ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਅਕਸਰ ਇੱਦਾਂ ਦੇਖਣ ਨੂੰ ਆਉਂਦਾ ਕਿ ਜਿਹੜੀ ਵੀਡੀਓ ਹੈ ਉਹ ਦੇਖਦੇ ਤਾਂ ਸਿਕਸਟੀ ਸੈਵਨ ਪਰਸੈਂਟ ਨੇ ਹੰਡਰਡ ਵਿੱਚੋਂ, ਪਰ ਜਿਹੜੇ ਸਬਸਕ੍ਰਿਪਸ਼ਨ ਹੈ ਉਹ ਸਿਰਫ ਥਰਟੀ ਥ੍ਰੀ ਪਰਸੈਂਟ ਲੋਕ ਕਰਦੇ ਨੇ। ਤਾਂ ਇਸ ਕਰਕੇ ਅਗਰ ਤੁਹਾਨੂੰ ਤੁਸੀਂ ਵੀਡੀਓ ਦੇਖਦੇ ਹੋ, ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਹੁਣ ਆਪਾਂ ਪਿਆਜ਼ ਨੂੰ ਬਰੀਕ ਬਰੀਕ ਕੱਟ ਲਿਆ ਹੈ। ਜਿਵੇਂ ਹੀ ਆਪਾਂ ਪਿਆਜ਼ ਬਰੀਕ ਬਰੀਕ ਕੱਟੇ ਨੇ, ਉਸੇ ਤਰ੍ਹਾਂ ਮੈਂ ਮਿਰਚਾਂ ਅਤੇ ਟਮਾਟਰਾਂ ਨੂੰ ਵੀ ਬਰੀਕ ਬਰੀਕ ਕੱਟ ਲਊਂਗੀ। ਹਾਂਜੀ, ਹੁਣ ਮੈਂ ਮਿਰਚਾਂ ਕੱਟ ਰਹੀ ਹਾਂ ਤੜਕੇ ਦੇ ਲਈ। ਜੇਕਰ ਤੁਸੀਂ ਸਾਨੂੰ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ ਜਾਂ ਕੋਈ ਨਵੀਂ ਰੈਸਪੀ ਦੇਖਣਾ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ। ਕੋਸ਼ਿਸ਼ ਕਰਾਂਗੇ ਕਿ ਉਹ ਰੈਸਪੀ ਤੁਹਾਨੂੰ ਜਲਦੀ ਤੋਂ ਜਲਦੀ ਬਣਾ ਕੇ ਦਿਖਾਈ ਜਾਵੇ। ਮਿਰਚਾਂ ਨੂੰ ਕੱਟਣ ਤੋਂ ਬਾਅਦ ਹੁਣ ਮੈਂ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਕੱਟ ਲਿਆ ਬਰੀਕ, ਤੁਸੀਂ ਦੇਖ ਰਹੇ ਹੋ। ਮਿਰਚ, ਪਿਆਜ਼, ਟਮਾਟਰ, ਇਹਨਾਂ ਨੂੰ ਮੈਂ ਤਿੰਨਾਂ ਨੂੰ ਕੱਟ ਲਿਆ ਹੈ। ਹੁਣ ਆਪਾਂ ਤੜਕੇ ਦੀ ਤਿਆਰੀ ਕਰਾਂਗੇ। ਕੜਾਹੀ ਦੇ ਵਿੱਚ ਮੈਂ ਤੇਲ ਪਾ ਲਿਆ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਸਾਡਾ ਗਰਮ ਹੋ ਚੁੱਕਿਆ ਸੀ, ਇਸ ਵਿੱਚ ਮੈਂ ਜੀਰਾ ਪਾ ਦਿੱਤਾ ਹੈ। ਜੀਰੇ ਨੂੰ ਇੱਕ ਚਮਚ ਮੈਂ ਜੀਰਾ ਪਾਇਆ ਹੈ। ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜੀਰਾ ਸਾਡਾ ਭੁੰਨਣਾ ਸਟਾਰਟ ਹੋ ਗਿਆ ਹੈ। ਹੁਣ ਆਪਾਂ ਇਸ ਵਿੱਚ ਜਿਹੜੇ ਆਪਾਂ ਪਿਆਜ਼ ਅਤੇ ਮਿਰਚਾਂ ਕੱਟੀਆਂ ਸੀਗੀਆਂ, ਉਹਨਾਂ ਨੂੰ ਪਾ ਦੇਵਾਂਗੇ ਅਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਇਸ ਨੂੰ ਭੁੰਨਾਂਗੇ। ਪਿਆਜ਼ ਸਾਡੇ ਭੁੱਜਣੇ ਸ਼ੁਰੂ ਹੋ ਗਏ ਨੇ, ਬਸ ਦੋ ਤੋਂ ਤਿੰਨ ਮਿੰਟ ਲੱਗਣਗੇ ਇਹਨਾਂ ਨੂੰ ਭੁੰਨਣ ਨੂੰ। ਆਪਾਂ ਹੌਲੀ ਹੌਲੀ ਗੈਸ ਦੀ ਜਿਹੜੀ ਫਲੇਮ ਹੈ ਉਹ ਆਪਾਂ ਹਾਈ ਹੀ ਰੱਖਣੀ ਹੈ। ਪਿਆਜ਼ ਸਾਡੇ ਬਸ ਭੁੰਨਣ ਵਾਲੇ ਹੀ ਹੈ। ਮੈਨੂੰ ਤਿੰਨ ਤੋਂ ਚਾਰ ਮਿੰਟ ਹੋ ਗਏ ਨੇ ਪਿਆਜ਼ਾਂ ਨੂੰ ਭੁੰਨਦੇ ਹੋਏ ਅਤੇ ਹੁਣ ਸਾਡੇ ਪਿਆਜ਼ ਵੀ ਭੁੰਨੇ ਗਏ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਚੰਗੀ ਤਰ੍ਹਾਂ ਆਪਣੇ ਪਿਆਜ਼ ਗੋਲਡਨ ਬਰਾਊਨ ਹੋ ਗਏ। ਹੁਣ ਇਹਨਾਂ ਵਿੱਚ ਜਿਹੜੇ ਆਪਾਂ ਟਮਾਟਰ ਕੱਟ ਕੇ ਰੱਖੇ ਹੋਏ ਆ, ਉਹ ਪਾ ਦੇਵਾਂਗੇ। ਦੇਖੋ, ਮੈਂ ਇਸ 'ਚ ਟਮਾਟਰ ਐਡ ਕਰ ਦਿੱਤੇ ਆ। ਟਮਾਟਰਾਂ ਨੂੰ ਵੀ ਪਿਆਜ਼ਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਇਹ ਵੀ ਚੰਗੀ ਤਰ੍ਹਾਂ ਭੁੰਨੇ ਜਾਣ। ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦੇਣਾ ਹੈ।
ਹੁਣ ਆਪਾਂ ਇਸ ਵਿੱਚ ਦੋ ਚਮਚੇ ਨਮਕ ਦੇ ਪਾ ਦੇਵਾਂਗੇ। ਨਮਕ ਪਹਿਲਾਂ ਪਾਉਣ ਦੇ ਨਾਲ ਟਮਾਟਰ ਜਿਹੜੇ ਸਾਡੇ ਉਹ ਜਲਦੀ ਗਲ ਜਾਣਗੇ, ਇਸ ਕਰਕੇ ਆਪਾਂ ਮਸਾਲਿਆਂ ਤੋਂ ਪਹਿਲਾਂ ਇਸ ਵਿੱਚ ਨਮਕ ਐਡ ਕਰ ਦਿੱਤਾ ਹੈ ਅਤੇ ਨਮਕ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਨਮਕ ਨੂੰ ਮਸਾਲੇ ਵਿੱਚ ਐਡ ਕਰਨ ਤੋਂ ਬਾਅਦ ਤਕਰੀਬਨ ਦੋ ਤੋਂ ਢਾਈ ਮਿੰਟ ਸਾਨੂੰ ਲੱਗਣਗੇ ਜਿਹੜਾ ਸਾਡੇ ਪਿਆਜ਼ ਗਲਣ ਦੇ ਵਿੱਚ। ਪਿਆਜ਼ ਜਾਂ ਸਾਡੇ ਗਲ ਜਾਣਗੇ, ਉਸ ਤੋਂ ਬਾਅਦ ਆਪਾਂ ਇਹ 'ਚ ਮਸਾਲੇ ਐਡ ਕਰਾਂਗੇ। ਦੋ ਮਿੰਟ ਤੋਂ ਬਾਅਦ ਦੇਖੋ ਤੁਸੀਂ, ਪਿਆਜ਼ ਸਾਡੇ ਗਲ ਚੁੱਕੇ ਆ। ਹੁਣ ਅਸੀਂ ਇਸ ਵਿੱਚ ਕੁਝ ਬੇਸਿਕ ਮਸਾਲੇ ਐਡ ਕਰਾਂਗੇ। ਇੱਕ ਚਮਚ ਮੈਂ ਹਲਦੀ ਪਾਇਆ ਹੈ ਅਤੇ ਅੱਧਾ ਚਮਚ ਮੈਂ ਦੇਗੀ ਮਿਰਚ ਪਾਈ ਪਾਈ ਹੈ ਕਲਰ ਦੇ ਲਈ ਅਤੇ ਇੱਕ ਚਮਚ ਹੀ ਮੈਂ ਗਰਮ ਮਸਾਲੇ ਦਾ ਪਾਇਆ ਹੈ। ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਇਹਨਾਂ ਨੂੰ ਭੁੰਨ ਲਵਾਂਗੇ। ਚੰਗੀ ਤਰ੍ਹਾਂ ਮਸਾਲਾ ਭੁੰਨਣ ਤੋਂ ਬਾਅਦ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਜਿਹੜਾ ਸਾਡਾ ਮਸਾਲਾ ਹੈ ਨਾਲ ਚਿਪਕੇ ਨਾ। ਥੋੜ੍ਹਾ ਜਿਹਾ ਮੈਂ ਇਸ ਵਿੱਚ ਪਾਣੀ ਐਡ ਕਰ ਦਿੱਤਾ ਹੈ ਅਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣ ਲਈ ਛੱਡ ਦੇਵਾਂਗੇ ਜਦ ਤੱਕ ਇਸ ਦਾ ਜਿਹੜਾ ਤੇਲ ਹੈ ਉਹ ਸੈਪਰੇਟ ਨਹੀਂ ਹੋ ਜਾਂਦਾ। ਜਦੋਂ ਇਸ ਦਾ ਤੇਲ ਸੈਪਰੇਟ ਹੋ ਜਾਏਗਾ, ਉਦੋਂ ਸਾਡਾ ਮਸਾਲਾ ਭੁੰਨਿਆ ਜਾਊਗਾ। ਪਾਣੀ ਪਾ ਕੇ ਮੈਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ ਅਤੇ ਦੇਖੋ ਸਾਡਾ ਤੇਲ ਹੈ ਜਿਹੜਾ ਉਹ ਸੈਪਰੇਟ ਹੋਣਾ ਸਟਾਰਟ ਹੋ ਗਿਆ ਹੈ। ਅਸੀਂ ਇਸ ਨੂੰ ਇੱਕ ਜਾਂ ਡੇਢ ਮਿੰਟ ਹੋਰ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲਾ ਸਾਡਾ ਚੰਗੀ ਤਰ੍ਹਾਂ ਭੁੰਨਿਆ ਗਿਆ ਅਤੇ ਤੇਲ ਵੀ ਮਸਾਲੇ ਤੋਂ ਅਲੱਗ ਹੋ ਗਿਆ ਹੈ। ਹੁਣ ਅਸੀਂ ਇਸ ਵਿੱਚ ਜਿਹੜਾ ਆਪਾਂ ਸੇਬ ਲਿਆਂਦੀ ਸੀ ਉਹ ਪਾਵਾਂਗੇ। ਮੈਂ ਇਸ ਵਿੱਚ ਇੱਕ ਕੌਲੀ ਵੱਡੀ ਦੇ ਕਰੀਬ ਸੇਬ ਪਾਈ ਹੈ ਅਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਇਸ ਨੂੰ ਮਿਕਸ ਕਰ ਰਹੀ ਹਾਂ। ਸੇਬ ਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਉਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਇੱਕ ਗਲਾਸ ਪਹਿਲਾਂ ਜਿਹੜਾ ਹੈ ਦੁੱਧ ਦਾ ਪਾਵਾਂਗੇ। ਇੱਕ ਗਲਾਸ ਮੈਂ ਪਾ ਦਿੱਤਾ ਹੈ। ਇਹ ਦੁੱਧ ਮੈਂ ਰੂਮ ਟੈਂਪਰੇਚਰ ਦੇ ਅਕੋਰਡਿੰਗ ਲਿਆ ਹੈ। ਅਗਰ ਤੁਸੀਂ ਫਰਿੱਜ ਚੋਂ ਕੱਢ ਕੇ ਦੁੱਧ ਯੂਜ਼ ਕਰਦੇ ਹੋ ਤਾਂ ਉਸਨੂੰ ਤਕਰੀਬਨ ਦਸ ਕੁ ਮਿੰਟ ਜਾਂ ਪੰਦਰਾਂ ਮਿੰਟ ਬਾਹਰ ਛੱਡ ਦਿਓ। ਇੱਕ ਗਲਾਸ ਮੈਂ ਪਹਿਲਾਂ ਪਾਇਆ ਸੀਗਾ ਅਤੇ ਇੱਕ ਗਲਾਸ ਮੈਂ ਬਾਅਦ ਵਿੱਚ ਪਾਤਾ ਸੀ ਅਤੇ ਸਬਜ਼ੀ 'ਚ ਬੋਇਲ ਆਉਣਾ ਸਟਾਰਟ ਹੋ ਗਿਆ ਹੈ। ਤਕਰੀਬਨ ਪੰਜ ਤੋਂ ਸੱਤ ਮਿੰਟ ਬਾਅਦ ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਇਸ ਵਿੱਚ ਮੈਂ ਥੋੜ੍ਹਾ ਜਿਹਾ ਹਰਾ ਧਨੀਆ ਪਾ ਦੂੰਗੀ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ। ਇਹ ਸਬਜ਼ੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ ਅਤੇ ਬਹੁਤ ਹੀ ਵਧੀਆ ਬਣਦੀ ਹੈ। ਸਬਜ਼ੀ ਬਸ ਸਾਡੀ ਬਣ ਕੇ ਤਿਆਰ ਹੈ। ਹੁਣ ਮੈਂ ਤੁਹਾਨੂੰ ਇਸ ਨੂੰ ਸਰਵ ਕਰਕੇ ਦਿਖਾਉਂਗੀ। ਧਨੀਆ ਪਾਉਣ ਤੋਂ ਬਾਅਦ ਇੱਕ ਤੋਂ ਡੇਢ ਮਿੰਟ ਮੈਂ ਇਸ ਨੂੰ ਸੇਕ ਲਵਾ ਲਿਆ ਹੈ। ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਯਕੀਨ ਮੰਨਿਓ, ਬਹੁਤ ਹੀ ਜਲਦੀ ਅਤੇ ਵਧੀਆ ਬਣਦੀ ਹੈ। ਰੈਸਪੀ ਅਗਰ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। Thank you.